ਅੱਜ ਦੀ ਵੀਡੀਓ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਦਾ ਸ਼ਬਦ ਜਿਹੜਾ ਤੁਸੀਂ ਅਕਸਰ ਸੁਣਿਆ ਹੋਊਗਾ ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ ਕਿਵੇਂ ਆਪਾਂ ਹਰਮੋਨੀਆਂ ਦੇ ਪਲੇ ਕਰ ਸਕਦੇ ਹਾਂ ਸੋ ਧਿਆਨ ਨਾਲ ਤੁਸੀਂ ਦੇਖ ਲਿਓ ਤੇ ਮੈਂ ਸਭ ਤੋਂ ਪਹਿਲੇ ਤਾਂ ਪਤਾ ਨੂੰ ਤਬਲੇ ਤੇ ਪਲੇ ਕਰਕੇ ਦਿਖਾਨੇ ਬੇਸਿਕ ਕਿਵੇਂ ਇਹ ਸ਼ਬਦ ਪਲੇ ਹੋਣਾ ਮੈਂ ਤਬਲਾ ਪਲੇ ਕਰ ਲੈਂਦਾ ਵਾ ਤੇ ਨਾਲ ਹੀ ਆਪਾਂ ਇਹ ਸ਼ਬਦ ਜਿਹੜਾ ਵਾ ਉਹ ਤੁਹਾਨੂੰ ਇੱਕ ਆਈਡੀਆ ਦੱਸ ਦਿੰਦੇ ਆ ਕਿਵੇਂ ਪਲੇ ਹੋਊਗਾ ਤਬਲੇ ਦੇ ਨਾਲ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਹੌਲੀ ਹੌਲੀ ਕਿਵੇਂ सज्ज मेरे रङ्गे जाए सुते जीरा जाए सुते जीरा सजन मेरे रङ्गे ਯਾਰ ਫੁੱਲ ਲੜਾ ਨਾਠੇੜੇ ਦਿਨ ਚਾਰ ਪੱਪਣ ਕੇਰੇ ਪਤ ਜਿਓ ਟਲ ਟੁਲ ਜੰਮਣੜ ਆਰ ਟਲ ਟੁਲ ਜੰਮਣੜ ਹਾਰ ਲਟ ਲਜਮ ਲੜ ਹਾਸ ਜਣ ਮੇਰੇ ਰੰਗ ਲੈ ਸਜਣ ਮੇਰੇ ਰੰਗ ਗਏ ਸੋ ਇਹ ਸ਼ਬਦ ਜੇ ਆਪ ਬੇਸਿਕ ਜਿਹੜਾ ਤੁਪਲੇ ਜੇ ਪਤਾ ਨੂੰ ਪਲੇ ਕਰਕੇ ਦੱਸ ਦਿੱਤਾ ਵਾ ਹੁਣ ਆਪਾਂ ਤੁਹਾਨੂੰ ਸਲੋ ਤਰੀਕੇ ਨਾਲ ਦੱਸਨੇ ਆ ਕਿਵੇਂ ਆਪਾਂ ਇਹ ਸ਼ਬਦ ਨੂੰ ਸਿੱਖ ਸਕਦੇ ਆ ਸੋ ਤੁਹਾਨੂੰ ਦੇਖੇ ਸਭ ਤੋਂ ਪਹਿਲੇ ਸਥਾਈ சன மே இடா மேல சகவான் மாதிரி தாணனா சஜன ਉਦੋਂ ਥੋੜੀ ਜੀ ਨਾ ਲਾਸਟ ਤੇ ਜਦਾਂ ਥੋੜੀ ਆਪਣੀ ਆਵਾਜ਼ ਖਿੱਚਣੀ ਆ ਆਵਾਜ਼ ਨੂੰ ਲੰਮਾ ਲਾ ਕੇ ਜਾਣਾ ਵਾ ਉਦਾਂ ਸੱਜਣ ਮੇਰੇ ਰੰਗੂਲੇ ਸੱਜਣ ਮੇਰੇ ਰੰਗੂਲੇ ਆਇਤੋ ਅੱਗੇ ਵਧਦੇ ਨਾਲ ਹੀ ਜਾ ਜਾਏ ਸੁੱਤੇ ਜਾ ਜਾਏ ਸੁੱਤੇ ਏ ਜੀ ਫੇਰ ਗਲਤ ਹੋ ਗਿਆ ਮੇਰੇ ਕੋ ਜਾਏ ਸੁੱਤੇ ਜੀ ਰਾ ਜਾਏ ਸੁੱਤੇ ਫੇਰ ਨਾਲੇ ਉਹ ਸ਼ਬਦ ਵੜ ਦੇਣਾ ਸੱਜਣ ਮਿਲਾਂਗੇ ਸੱਜਣ ਮੇਰੇ ਰੰਗ ਲੈ ਇਹ ਤਾਨੂੰ ਬੇਸਿਕ ਜਿਹੜਾ ਵਾ ਇਹ ਅਸਤਾਈ ਦਾ ਜੋ ਬੇਸ ਆ ਉਹ ਤੁਹਾਨੂੰ ਸਮਝ ਆ ਜਾਊਗਾ ਜਿਦੋਂ ਤੁਸੀਂ ਪ੍ਰੈਕਟਿਸ ਕਰੋਗੇ ਉਸ ਤੋਂ ਬਾਅਦ ਆਪਾਂ ਅੰਤਰੀਅਲ ਹੋਵਾਂਗੇ ਅੰਤਰਾ ਕਿਵੇਂ ਹੈ ਵੇਖਿਓ ਅੰਤਰਾ ਕਾਫੀ ਉੱਚਾ ਬੋਲਣਾ ਪੈਣਾ ਇਸ ਕਰਕੇ ਮੈਂ ਆਪਣੀ ਇਹ ਵਾਲੀ 16 ਤੇ ਹੀ ਆਪਣੀ ਵਾਜ ਰੱਖੀ ਵੀ ਮੈਨੂੰ ਜਦਾਂ ਵੀਡੀਓ ਵਿੱਚ ਉੱਚਾ ਨਾ ਬੋਲਣਾ ਪਵੇ ਸੋ ਇੱਕ ਵਾਰੀ ਤੁਹਾਨੂੰ ਫੇਰ ਮੈਂ ਦੱਸ ਦਿੰਦਾ ਕਿਵੇਂ ਅੰਤਰਾ ਵੇਖਿਓ ആ ആ പഠന ലക്ഷ്യ തന ജോബൻ അ ഫുല്ലോ തന ജോബൻ അ ഫുല ഇതാണ് ഇത് ഇത തന ജോബൻ അ ഫുല്ല ਫੇੜੇ ਦਿਨ ਚਾਰ ਅਗੇ ਅਗਲੀ ਟੋਕ ਪੱਣਕੇ ਰੇ ਪਤ ਜਿਉ ਟਲ ਟੁਲ ਜੁਮਣ ਭਾਰ ਹੁਣ ਵਾਪਸ ਵਾ ਫੇਰ ਰਸਤਾ ਹੀ ਤੇ ਹੁਣ ਟਲ ਟੁਲ ਜੁਮ ਤਲ ਟੁਲ ਜੁਮ ਮੜਹਾਰ ਸੰਜਣਾ ਇਹ ਤੋਂ ਮੈਰੇ ਇੱਕਦਮ ਬੋਲ ਦੇਣਾ ਉਦੋਂ ਵੀ ਗੈਪ ਵੀ ਇਹਦੇ ਵਿੱਚ ਲੈ ਸਕਦੇ ਜਿਵੇਂ ਆ ਵੇਖਿਓ ਟਲ ਜਿੱਦਾਂ ਕਹਿੰਦੇ ਨਾ ਵਿੱਚ ਟਿਉਨਾ ਕੱਢਣੀ ਆ ਨਾ ਫਿਰ ਆ ਕੇ ਥੋੜਾ ਜਿਹਾ ਗੈਪ ਦੇ ਕੇ ਫਿਰ ਆਪਾਂ ਪੜਨਾ ਉਦਾਂ ਮੈਂ ਤੁਹਾਨੂੰ ਇੱਕ ਦੂਜਾ ਸਟਾਈਲ ਦੱਸ ਦਿੰਦਾ ਇੱਕ ਸਾਡਾ ਟਲ ਟੁਲ ਜੁਮ ਮੜਹਾਰ ਟਲ ਟੁਲ ਜੁਮ ਟੰਟੀ ਉਹਨਾਂ ਇਹ ਕੱਢेंगे ਇਹਦਾ ਮਤਲਬ ਇਹ ਗੈਪ ਹੀ ਇੱਕ ਹਿਸਾਬ ਦਾ ਹੈ ਕਿ ਆਪਣੇ ਆਪਣੇ ਸਟਾਈਲ ਦੇ ਹਰ ਕੋਈ ਟਿਊਨ ਕਰ ਸਕਦਾ ਹੈ ਹਿਸਾਬ ਨਾਲ ਜਿਹੜੀ ਇਹ ਇਹਦੇ ਨਾਲ ਜਿਹੜੀ ਵਿੱਚ ਫਿੱਟ ਵਜੇ ਇਹ ਵਾਲੀ ਟਿਊਨ ਜਿਹੜੀ ਹੈ ਟਲ ਟਲ ਜੰਮ ਮੜਹਾਰ ਸੱਜੇ ಜಯ ಜೀರ ಜಯಸ್ತೆ ಜೀರ ಸಜ್ಜ ಮೇರೆ ರಂಗ ಸೊ ಕಬ್ದು ಕಮೆಂಟ್ ದಸೋ ಜೆ ವಿಡಿಯೋ ಲೈಕ್ ಚನಲ್ಬಸ್ಕ್ರೈಬ ಕೋರ್ತ ಶೇರ್ ਇੰਦਾਂ ਦੀਆਂ ਵੀਡੀਓ ਵਾਸਤੇ ਹਮਨ ਕਮੈਂਟ ਕਰਦੇ ਰਿਹਾ ਕਰੋ ਕਿ ਤੁਹਾਨੂੰ ਕਿਹੜੇ ਸ਼ਬਦ ਹੋਰ ਪਸੰਦ ਨੇ ਆਪਾਂ ਉਹੀ ਤੁਹਾਡੇ ਅਸਤੇ ਲੈ ਕੇ ਆਉਂਦੇ ਰਿਹਾ ਕਰੀਏ ਸਵੇਰੇ 9 ਵਜੇ ਤੋਂ 12 ਵਜੇ ਦੇ ਵਿੱਚ ਵਿੱਚ ਨਵੀਂ ਵੀਡੀਓ ਹਰ ਇੱਕ ਨਵੇਂ ਸ਼ਬਦ ਦੀ ਨਵੇਂ ਰਾਗੀ ਜਥੇ ਦੀ ਇਸ ਸ਼ਬਦ ਇਸ ਸੱਚੇ ਮਾਰਗ YouTube ਚੈਨਲ ਤੇ ਤੁਸੀਂ ਵੇਖ ਸਕਦੇ ਹੋ ਆਪਣਾ ਸੁਝਾਅ ਕੋਈ ਵਿਚਾਰ ਦੇਣੇ ਹੋਣਾ ਨੂੰ ਕਮੈਂਟ ਬਾਕਸ ਵਿੱਚ ਦੂਲ ਦਿਆ ਕਰੋ ਐਸੇ ਤਰ੍ਹਾਂ ਆਪਣਾ ਪਿਆਰ ਰੱਖਿਓ ਇਸ ਚੈਨਲ ਨਾਲ ਮਿਲਦੇ ਆ ਤੁਹਾਨੂੰ ਕੱਲ ਦੀ ਵੀਡੀਓ ਇਸ ਧੰਨਵਾਦ ਜੀ